ਹਾਂਜੀ, ਨਮਸਕਾਰ ਦੋਸਤੋ, ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਜੀ ਬਿਆਸ ਦਰਿਆ ਦੀ ਅਪਡੇਟ ਦੇਣ ਨੌਸ਼ਹਿਰਾ ਪੱਤਣ ਵਾਲੇ ਪੁਲ ਦੇ ਉੱਤੇ। ਤੁਸੀਂ ਦੇਖ ਸਕਦੇ ਹੋ ਪਾਣੀ ਦਾ ਪੱਧਰ ਹੈ ਜਿਹੜਾ ਕਿ ਉਹ ਬਹੁਤ ਜ਼ਿਆਦਾ ਵਧਿਆ ਹੋਇਆ ਹੈ। ਪਿਛਲੇ 26, 27 ਤਰੀਕ ਦੇ ਮੁਕਾਬਲੇ ਅੱਜ ਫੇਰ 28 ਤਰੀਕ ਪਾਣੀ ਦਾ ਪੱਧਰ ਬਿਲਕੁਲ ਵੀ ਨਹੀਂ ਘਟਿਆ। ਪਾਣੀ ਜਿੰਨਾ 2 ਦਿਨ ਪਹਿਲਾਂ ਸੀ ਓਨਾ ਹੀ ਹੈ ਤੇ ਲੋਕਾਂ ਲਈ ਬਹੁਤ ਨੁਕਸਾਨਦਾਇਕ ਹੋ ਰਿਹਾ ਹੈ। ਪੌਂਗ ਡੈਮ ਦਾ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ, ਜਿਹੜਾ ਕਿ 27 ਤਰੀਕ ਨੂੰ ਪਾਣੀ ਛੱਡਿਆ ਗਿਆ ਸੀ, ਉਹ 82,000 ਕਿਊਸਿਕ ਪਾਣੀ ਛੱਡਿਆ ਗਿਆ ਤੇ ਅੱਜ ਜਿਹੜਾ 28 ਤਰੀਕ ਪਾਣੀ ਛੱਡਿਆ ਜਾਣਾ ਹੈ, ਉਹ ਛੱਡਿਆ ਜਾਣਾ ਜੀ 1,10,000 ਕਿਊਸਿਕ। ਤੇ ਜਿਹੜਾ ਪੌਂਗ ਡੈਮ ਦਾ ਵਾਟਰ ਲੈਵਲ ਹੈ ਉਹ 1393 ਫੁੱਟ ਤੇ ਚੱਲ ਰਿਹਾ ਹੈ। ਖਤਰੇ ਦਾ ਨਿਸ਼ਾਨ ਹੈ ਜਿਹੜਾ ਉਹ 1380 ਫੁੱਟ ਤੇ ਹੈ ਤੇ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੌਂਗ ਡੈਮ ਦੀ ਪਾਣੀ ਸਟੋਰ ਕਰਨ ਦੀ ਕੁੱਲ ਸਮਰੱਥਾ ਜਿਹੜੀ ਹੈਗੀ ਹੈ ਉਹ 1400 ਫੁੱਟ ਹੈ ਤੇ 1393 ਫੁੱਟ ਤੇ ਪਾਣੀ ਦਾ ਲੈਵਲ ਚੱਲ ਰਿਹਾ ਹੈ। ਤੇ ਵਧੇਰੇ ਜਾਣਕਾਰੀ ਲਈ ਤੁਸੀਂ ਸਾਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਜਿਹੜੀ ਭਾਰਤ ਸਰਕਾਰ ਹੈ ਉਹਨਾਂ ਨੇ ਨੰਬਰ ਵੀ ਜਾਰੀ ਕੀਤੇ ਹੋਏ ਹਨ। ਜੇ ਬਿਆਸ ਦਰਿਆ ਵਿੱਚ ਤੁਹਾਨੂੰ ਕੋਈ ਤੰਗੀ ਆਉਂਦੀ ਹੈ, ਤੁਸੀਂ ਨੰਬਰਾਂ 'ਤੇ ਕਾਲ ਕਰ ਸਕਦੇ ਹੋ। ਜੇ ਰਾਵੀ ਦਰਿਆ ਵੀ ਇਸ ਟਾਈਮ ਪੂਰੇ ਉਫਾਨ 'ਤੇ ਹੈ ਤੇ ਉੱਧਰ ਵੀ ਗੁਰਦਾਸਪੁਰ ਵਾਲੀ ਸਾਈਡ ਹਾਲਾਤ ਬਿਲਕੁਲ ਠੀਕ ਨਹੀਂ ਹਨ। ਇਹ ਕੁਛ ਦਿਨ ਪਹਿਲਾਂ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਬਿਆਸ ਦਰਿਆ ਦੀਆਂ। ਕੁਛ ਦਿਨ ਪਹਿਲਾਂ ਬਿਆਸ ਦਰਿਆ ਦਾ ਹਾਲ ਇਹ ਸੀਗਾ, ਪਰ ਹੁਣ ਦੇ ਮੁਕਾਬਲੇ ਹੁਣ ਬਿਆਸ ਦਰਿਆ ਪੂਰਾ ਆਪਣਾ ਰੁਦਰ ਰੂਪ ਧਾਰਨ ਕਰ ਚੁੱਕਿਆ ਹੈ, ਕੁਛ ਵੀ ਨਜ਼ਰ ਨਹੀਂ ਆ ਰਿਹਾ। ਤੇ ਇੱਦਾਂ ਦੀ ਵੀਡੀਓ ਲਈ ਤੁਸੀਂ ਸਾਨੂੰ ਫੋਲੋ ਕਰ ਲਓ ਜੀ ਤੇ ਵਧੇਰੇ ਜਾਣਕਾਰੀ ਤੁਹਾਨੂੰ ਅਸੀਂ ਦਿੰਦੇ ਰਵਾਂਗੇ। ਧੰਨਵਾਦ ਜੀ।